ਹਾਂਜੀ ਜੋਸਨ ਸਾਹਿਬ, ਕਿਸ ਮੁੱਦੇ ਤੇ ਇਕੱਠੇ?
ਅੱਜ ਅਸੀਂ ਡੈਪੂਟੇਸ਼ਨ ਨਾਲ ਸਾਰੇ ਲੀਡਰ ਸਾਹਿਬਾਨ ਖੜੇ ਨੇ ਤੇ ਅਸੀਂ ਐਸਡੀਐਮ ਜਲਾਲਾਬਾਦ ਨੂੰ ਮਿਲਣ ਦੇ ਵਾਸਤੇ ਆਏ ਹਾਂ, ਕਿਉਂਕਿ ਕੱਲ ਜਿਹੜੀ ਵਾਪਸੀ ਦਾ ਦਿਨ ਹੈ, ਵਾਪਸੀ ਦੇ ਦਿਨ ਦੇ ਵਿੱਚ ਜੋ ਕਵਰਿੰਗ ਕੈਂਡੀਡੇਟ ਨੇ, ਉਹਨਾਂ ਸਾਰਿਆਂ ਦੇ ਲੋਕਾਂ ਨੇ ਵਾਪਸ ਲੈਣੇ ਨੇ। ਤੇ ਕਈ ਵਾਰੀ, ਕਿਉਂਕਿ ਕਈ ਵਾਰੀ ਨਹੀਂ, ਅਕਸਰ ਇਹ ਹੁੰਦਾ ਕਿ ਜਿਹੜੇ ਸ਼ੈਤਾਨ ਲੋਕ ਜਿਹੜੇ ਨੇ ਕੈਂਡੀਡੇਟ ਤੇ ਜਾਂ ਉਹਨਾਂ ਦੇ ਜਿਹੜੇ ਮਦਦਗਾਰ, ਉਹ ਗਲਤ ਬੰਦੇ ਠੱਲ ਕੇ ਤੇ ਪੋਟੈਂਸ਼ੀਅਲ ਕੈਂਡੀਡੇਟ, ਜਿਹੜਾ ਅਸਲ ਕੈਂਡੀਡੇਟ, ਉਹਦੇ ਕਾਗਜ਼ ਵਾਪਸ ਲੈ ਕੇ ਚਲੇ ਜਾਂਦੇ ਨੇ। ਔਰ ਇਸ ਕਰਕੇ ਐਸਡੀਐਮ ਸਾਹਿਬ ਦੇ ਦਫ਼ਤਰ ਦੇ ਵਿੱਚ ਆਇਆ, ਐਸਡੀਐਮ ਸਾਹਿਬ ਨਾਲ ਗੱਲ ਕੀਤੀ, ਤਹਿਸੀਲਦਾਰ ਸਾਹਿਬ ਸਾਡਾ ਡੈਪੂਟੇਸ਼ਨ ਲਿਆ, ਉਹਨਾਂ ਨੇ ਜੋ ਸਾਡਾ ਮੈਮੋਰੰਡਮ ਲਿਆ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਵਾਇਆ ਕਿ ਅਸੀਂ ਹੁਣੇ ਲਿਖਤੀ ਭੇਜ ਦਿੰਦੇ ਹਾਂ। ਜੋ 15 ਦੇ 15 ਪ੍ਰੈਜ਼ਾਈਡਿੰਗ ਅਫਸਰ ਨੇ ਜਲਾਲਾਬਾਦ ਬਲਾਕ ਦੇ, ਉਹਨਾਂ ਸਾਰਿਆਂ ਦੇ ਕੋਲ ਰਿਕਾਰਡ ਚਲਾ ਜਾਏਗਾ ਕਿ ਜਿੰਨਾ ਚਿਰ ਉਹ ਆਪਣਾ ਆਈਡੀ ਪ੍ਰੂਫ ਤੇ ਜੋ ਉਹਨਾਂ ਦੇ ਪ੍ਰੂਫ ਹੋਰ ਬਣਦੇ ਨੇ, ਚਾਹੇ ਡਰਾਈਵਿੰਗ ਲਾਇਸੈਂਸ ਦਾ, ਜਿੰਨਾ ਚਿਰ ਉਹ ਨਹੀਂ ਦਿਖਾਉਂਦੇ ਤੇ ਜੋ ਹੋਰ ਆਇਡੈਂਟੀਟੀਆਂ ਨੇ ਪੰਜਾਬ ਸਰਕਾਰ ਦੀਆਂ, ਵੋਟਰ ਕਾਰਡ ਉਹਨਾਂ ਦਾ, ਓਨਾ ਚਿਰ ਉਹਨਾਂ ਦੇ ਕਾਗਜ਼ ਵਾਪਸ ਕਿਸੇ ਦੇ ਵੀ ਨਹੀਂ ਲਏ ਜਾਣੇ ਔਰ ਨਾ ਕੋਈ ਗਲਤ ਬੰਦਾ ਕਰ ਸਕੇਗਾ, ਉਹਨਾਂ ਨੇ ਕਿਹਾ।